ਜਿੰਨਾ ਮਨ ਅਗਨ ਹੋਏ ਨਹੀਂਓ ਸਿਦਕੀ ਟੈਕੇ ਬਹਿੰਦੇ, ਹਰ ਹੀਲੇ ਵੈਰੀ ਤੋਂ ਬਦਲਾ ਲੈ ਕੇ ਹੀ ਉਹ ਰਹਿੰਦੇ।
ਹੱਸ ਕੇ ਚੜ ਜਾਂਦੇ ਨੇ ਮੌਤ ਬਿਆਬਣ ਦੇ ਲਈ ਕੋੜੀ, ਗੈਰਤ ਦਾ ਜਜ਼ਬਾ ਲੈ ਊਧਮ ਸਿੰਘ ਨੇ ਭਾਜੀ ਮੋੜੀ।
21 ਜੋ ਸਾਲਾਂ ਦੀ ਆਖਰ ਰਾਸਤ ਪਸਿਆ ਆਈ, ਵਿਦ ਕੈਕਸ਼ਨ ਹਾਲ ਵਾਲੀ ਵੇਖੋ ਦਾਤੇ ਆਪ ਬਣਾਈ।
ਰੱਬ ਰੀਝ ਪੁਗਾ ਦਿੱਤੀ ਜਿਹੜੀ ਉਹਦੇ ਮਨ ਸੀ ਲੋੜੀ, ਗੈਰਤ ਦਾ ਜਜ਼ਬਾ ਲੈ ਊਧਮ ਸਿੰਘ ਨੇ ਭਾਜੀ ਮੋੜੀ।
ਮਰਨਾ ਕਬੂਲਣ ਬਈ ਸਿਰ ਤੇ ਬੋਝ ਨਾ ਸਿਦਕੀ ਰੱਖਣ, ਪ੍ਰਣ ਪੂਰਾ ਕਰਨੇ ਨੂੰ ਹੱਸ ਕੇ ਬਿਪਤਾ ਰਸ ਨੂੰ ਚੱਖਣ।
ਸੁੱਖ ਦਾ ਨਾ ਸਾਹ ਲਿਆ ਜਿੰਨਾ ਚਿਰ ਨਾ ਗੈਂਕੜ ਰੋੜੀ, ਗੈਰਤ ਦਾ ਜਜ਼ਬਾ ਲੈ ਊਧਮ ਸਿੰਘ ਨੇ ਭਾਜੀ ਮੋੜੀ।
ਹੰਕਾਰੀ ਹਾਕਮਾਂ ਨੇ ਨਿਹੱਥਿਆਂ ਉੱਤੇ ਕਹਿਰ ਕਮਾਇਆ, 1919 ਨੂੰ ਉਹਨਾਂ ਖੂਨੀ ਖੇਲ ਰਚਾਇਆ।
ਜ਼ਿਲ੍ਹਿਆਂ ਦੇ ਬਾਗ ਵਿੱਚੇ ਲੋਕਾਂ ਦੀ ਸੀ ਰਤ ਨਿਚੋੜੀ, ਗੈਰਤ ਦਾ ਜਜ਼ਬਾ ਲੈ ਊਧਮ ਸਿੰਘ ਨੇ ਭਾਜੀ ਮੋੜੀ।
ਸੀ ਮੌਕਾ ਭਾਲ ਰਿਹਾ ਉਹਨੂੰ ਮੌਕਾ ਜਦੋਂ ਥਿਆਇਆ, ਪੰਨੇ ਕੱਟ ਡੈਰੀ ਦੇ ਉਹਨੇ ਪਿਸਟਲ ਵਿੱਚ ਲੁਕਾਇਆ।
ਤੁਰਿਆ ਫਿਰ ਸੋਧਣ ਨੂੰ ਲਿਵ ਸੀ ਗੁਰ ਦੇ ਚਰਨੀ ਜੋੜੀ, ਗੈਰਤ ਦਾ ਜਜ਼ਬਾ ਲੈ ਊਧਮ ਸਿੰਘ ਨੇ ਭਾਜੀ ਮੋੜੀ।
ਅੰਗ ਸੰਗ ਦਸ਼ਮੇਸ਼ ਪਿਤਾ ਅੱਜ ਸੀ ਕਾਰਜ ਪੂਰਾ ਹੋਣਾ, ਵੈਰੀ ਦਾ ਜੀਵਨ ਸੀ ਵੜ ਕੇ ਘਰ ਵੈਰੀ ਦੇ ਖੋਣਾ।
ਜ਼ਾਲਮ ਦੀ ਯੋਧਿਆਂ ਨੇ ਵੇਖੋ ਸਦਾ ਕੀ ਧੌਣ ਮਰੋੜੀ, ਗੈਰਤ ਦਾ ਜਜ਼ਬਾ ਲੈ ਊਧਮ ਸਿੰਘ ਨੇ ਭਾਜੀ ਮੋੜੀ।
ਭਾਸਣ ਉੱਡ ਵੈਰ ਦੇਵੇ ਉਹਦਾ ਖੂਨ ਉਬਾਲੇ ਖਾਵੇ, ਸੀ ਖੁਸ਼ ਹੋ ਹੋ ਕੇ ਜੋ ਕੀਤੀ ਪਾਪ ਦੀ ਘਾਲ ਸੁਣਾਵੇ।
ਉਸ ਦੇ ਫਿਰ ਭਾਸ਼ਣ ਨੇ ਉਹਦੀ ਰੂਹ ਸੀ ਹੋਰ ਝੰਜੋੜੀ, ਗੈਰਤ ਦਾ ਜਜ਼ਬਾ ਲੈ ਊਧਮ ਸਿੰਘ ਨੇ ਭਾਜੀ ਮੋੜੀ।
ਕੱਢ ਪਿਸਟਲ ਉਹਦੇ ਨੇ ਕੀਤੇ ਫੈਰ ਵੈਰੀ ਦੇ ਵੱਲੇ, ਪਾਣੀ ਦੇ ਖਾਲ ਜਿਵੇਂ ਉੱਥੇ ਵਹਿਣ ਲਹੂ ਦੇ ਚੱਲੇ।
ਸਭ ਵਹਿੰਦੇ ਰਹਿ ਗਏ ਨੇ ਜਦ ਸੀ ਉਹਨੇ ਧੌਣ ਮਰੋੜੀ, ਗੈਰਤ ਦਾ ਜਜ਼ਬਾ ਲੈ ਊਧਮ ਸਿੰਘ ਨੇ ਭਾਜੀ ਮੋੜੀ।
ਕਿਵੇਂ ਅਸਲਾ ਤਾਣਿਆ ਸੀ ਵੇਲਾ ਓਈਓ ਅੱਜ ਵਿਖਾਤਾ, ਫਿਰ ਉਸੇ ਅਸਲੇ ਦਾ ਉਹਨੂੰ ਵੀ ਸਵਾਦ ਚਖਾਤਾ।
ਇਹ ਕੌਮ ਹੈ ਮਰਦਾਂ ਦੀ ਟਿੱਕੇ ਬੈਠਣ ਵਾਲੀ ਥੋੜੀ, ਗੈਰਤ ਦਾ ਜਜ਼ਬਾ ਲੈ ਊਧਮ ਸਿੰਘ ਨੇ ਭਾਜੀ ਮੋੜੀ।
ਬਦਲਾ ਜਦ ਲੈ ਲਿਆ ਸੀ ਉਹਦੇ ਬੋਝ ਸਿਰੋਂ ਸੀ ਲੱਥਾ, ਅੱਜ ਖੁਸ਼ੀ ਯੋਧਾ ਬਈ ਉਹਦਾ ਦਗ ਦਗ ਕਰਦਾ ਮੱਥਾ।
ਕੋਈ ਖੌਫ ਨ ਮਰਨੇ ਦਾ, ਹੈਂਕੜ ਵੈਰੀ ਦੀ ਬਸ ਤੋੜੀ, ਗੈਰਤ ਦਾ ਜਜ਼ਬਾ ਲੈ ਊਧਮ ਸਿੰਘ ਨੇ ਭਾਜੀ ਮੋੜੀ।
ਫਾਂਸੀ ਚੜ ਜਾਂਦੇ ਨੇ ਹੱਸ ਹੱਸ ਮੌਤ ਨੂੰ ਗਲੇ ਲਗਾਵਣ, ਅਣਖਾਂ ਦੇ ਆਸ਼ਿਕ ਜੋ ਹੱਸ ਕੇ ਜਾਨ ਦੀ ਬਾਜੀ ਲਾਵਣ।
ਮਨਦੀਪ ਸਿੰਘ ਲਿਖਿਆ ਜਿਹੜਾ ਛੰਦ ਸੁਣਾ ਗਈ ਜੋੜੀ, ਗੈਰਤ ਦਾ ਜਜ਼ਬਾ ਲੈ ਊਧਮ ਸਿੰਘ ਨੇ ਭਾਜੀ ਮੋੜੀ, ਗੈਰਤ ਦਾ ਜਜ਼ਬਾ ਲੈ ਊਧਮ ਸਿੰਘ ਨੇ ਭਾਜੀ ਮੋੜੀ।